ਵਾਦਾ ਕਰਦਾ।
ਬੋਲੋ।
ਕਿਉਂ ਬਾਇਆ ਬੋਲੀ ਕਰ ਜਿਹੜਾ
ਆ ਸਕੂਲ ਵੈਨ ਆ ਜੀ, ਆ ਬੰਦੇ ਦੇ ਹੱਥੇ ਗੰਡਾਸੀ ਦੇਖੋ।
ਹੈਗੀ ਗੱਲ।
ਆ ਲੈ।
ਅੱਲਾ ਵੇਖ ਲਾ।
ਆ ਲੋ, ਆ ਬੰਦੇ ਦੇ ਹੱਥੇ ਗੰਡਾਸੀ ਆ।
ਦੇਖ ਲਾ ਤੂੰ ਗੰਡਾਸੀ।
ਆ ਬੱਚਿਆਂ ਵਾਲੀ ਆ ਬੱਚਿਆਂ ਵਾਲੀ ਗੱਡੀ।
ਨੰਬਰ ਪਾ ਦੇਣਾ ਹੈਗਾ। ਹਾਂ, ਬੱਚਿਆਂ ਵਾਲੀ ਗੱਡੀ। ਚੱਲ ਥਾਣੇ, ਮੈਂ ਕਹਿੰਦਾ ਮੈਂ ਹੁਣੇ ਚੱਲਦਾ।
ਆ ਬੱਚਿਆਂ ਵਾਲੀ ਗੱਡੀ ਰੋਕੀ ਵੀ ਆ, ਆ ਬੰਦੇ ਨੇ ਗੰਡਾਸੀ ਕਹਿੰਦਾ ਗੰਡਾਸੀ ਦੇਖੋ ਜੀ ਇਹਦੇ ਹੱਥ 'ਚ।
ਐਂ ਹੀ ਪਊਗਾ ਨੰਬਰ। ਗੰਡਾਸੀ ਦੇਖੋ ਇਹਦੇ ਹੱਥ 'ਚ।
ਹੁਣ ਮਾਰੋ, ਪਾਓ ਗੱਲ।
ਨਾ ਪਾਓ ਗੱਲ।
ਪਾਓ ਗੱਲ।
ਤੂੰ ਪੈਸੇ ਲਿੱਤੇ ਨਾ, ਪੈਸੇ ਲਿੱਤੇ ਨਹੀਂ ਛੱਡ ਦੋ।
ਆ ਬੱਚੇ ਦੇਖੋ ਜੀ ਵਿੱਚ ਗੱਡੀ ਦੇ ਵਿੱਚ ਬੈਠੇ। ਆ ਬੱਚੇ ਦੇਖੋ ਗੱਡੀ 'ਚ। ਆ ਬੱਚੇ ਦੇਖੋ ਜੀ ਗੱਡੀ 'ਚ।
ਛੁੱਟੀ ਹੋ ਗਈ 2:15 ਵਜੇ, ਇਹਨੇ ਚੱਕ ਕੇ ਸਾਰਿਆਂ ਨੂੰ ਮੈਸੇਜ ਪਾਤਾ। ਅਸੀਂ ਉਹ ਗੁਆਂਢੀਆਂ ਦੇ ਘਰ ਦੇ ਨੂੰ ਮੈਸੇਜ ਪੁੱਛੀ ਜਾਂਦੇ ਆ ਵੀ ਕੀ ਗੱਲ ਵੈਨ ਨਹੀਂ ਆਈ, ਕੀ ਗੱਲ ਹੈ। ਮੈਂ ਇਹਨੂੰ ਫੋਨ ਕੀਤਾ, ਕੀ ਗੱਲ ਹੈ, ਵੀ ਮੈਂ ਕਹਿੰਦਾ ਲੈ ਕੇ ਤਾਂ
ਆ ਗੰਡਾਸੀ ਲੈ ਕੇ ਆਇਆ ਇਹ ਮਾਰਨ ਵਾਸਤੇ।
ਮੀਨੂ ਹੀ ਲੈ ਕੇ ਆ ਫੋਨ ਕਰਦੀ ਹੁੰਦੀ ਇਹਨੂੰ ਜਿੰਨੀ ਵਾਰ ਕਹਿੰਦਾ ਤੁਸੀਂ ਸਾਨੂੰ ਆਏ ਕੋਈ ਬਿਨਾਂ ਮਤਲਬ ਫੋਨ ਕਰੀ ਜਾਂਦੇ।
ਤੁਹਾਡਾ?
ਮੇਰਾ ਨਾਮ ਸੁਖਜਿੰਦਰ ਸਿੰਘ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਅੱਜ ਜਿਹੜਾ ਤੁਸੀਂ ਸਟ੍ਰਾਈਕ ਕੀਤੀ ਹੈ ਇਹ ਸਕੂਲ ਦੀਆਂ ਵੈਨਾਂ ਦੀ?
ਹਾਂਜੀ, ਉਹਦੀ ਸਟ੍ਰਾਈਕ ਦਾ ਸਭ ਤੋਂ ਵੱਡਾ ਰੀਜਨ ਵੀਰ ਜੀ ਇਹ ਆ ਕਿ ਕੱਲ੍ਹ ਸਕੂਲ 'ਚ 35 ਮਿੰਟ ਛੁੱਟੀ ਲੇਟ ਕੀਤੀ ਗਈ ਸਕੂਲ ਦੀ, ਜੋ ਕਿ ਤੁਸੀਂ ਹਾਲਤ ਕੈਮਰੇ ਵਿੱਚ ਦੀ ਸਭ ਨੂੰ ਦਿਖਾ ਦਿਓ ਵੀ ਕੀ ਆ। ਇਹਦੇ ਕਰਕੇ ਕੱਲ੍ਹ ਇੱਕ ਟਰਾਲੇ ਦਾ ਐਕਸਲ ਟੁੱਟ ਗਿਆ। ਐਕਸਲ ਟੁੱਟਣ ਦੀ ਵਜ੍ਹਾ ਨਾਲ ਰਸਤਾ ਜਿਹੜਾ ਸੀ ਉਹ ਉੱਥੇ ਬਲੌਕ ਹੋ ਗਿਆ ਅਤੇ ਸਕੂਲ ਨੇ ਆਪਦੀ ਨਾਕਾਮੀ ਛੁਪਾਉਣ ਲਈ ਪੇਰੈਂਟਸ ਨੂੰ ਮੈਸੇਜ ਨਹੀਂ ਕੀਤਾ ਜੀ, ਜਿਹਦਾ ਕਿ ਖਿਆਮਾ ਸਾਡੇ ਦੋਸਤ ਜਸਵਿੰਦਰ ਸਿੰਘ ਵੈਨ ਡਰਾਈਵਰ ਆ, ਉਹਨੂੰ ਭੁਗਤਣਾ ਪੈ ਗਿਆ ਜੀ। 35 ਮਿੰਟ ਛੁੱਟੀ ਲੇਟ ਹੋਣ ਦੀ ਵਜ੍ਹਾ ਨਾਲ ਰੀਜਨ ਇਹ ਆ ਕਿ ਪੇਰੈਂਟਸ ਨੂੰ ਮੈਸੇਜ ਨਹੀਂ ਸੀਗਾ। ਇੱਥੋਂ ਗੱਡੀਆਂ 2:35 'ਤੇ ਨਿਕਲੀਆਂ, ਛੁੱਟੀ ਦਾ ਟਾਈਮ 2 ਵਜੇ ਆ ਜੀ, ਅਤੇ ਘਰ ਪਹੁੰਚਦਿਆਂ ਵੈਨਾਂ ਨੂੰ ਰਸਤੇ ਦੀ ਮਾਲੀ ਹਾਲਤ ਕਰਕੇ 3 ਵੱਜ ਗਏ ਜੀ। ਉਹ ਪੇਰੈਂਟਸ ਨੇ ਫੋਨ ਕੀਤਾ ਅਤੇ ਟਰੈਫਿਕ ਦੀ ਵਜ੍ਹਾ ਨਾਲ ਸਾਡੇ ਵੀਰ ਨੇ ਫੋਨ ਨਾ ਚੱਕਿਆ ਅਤੇ ਉਸ ਤੋਂ ਬਾਅਦ ਉਸਨੇ ਜਦੋਂ ਉਸਨੂੰ ਗਾਲ ਕੱਢ ਕੇ ਪੁੱਛਿਆ ਕਿ ਤੂੰ ਸਾਡਾ ਫੋਨ ਨਹੀਂ ਚੱਕਿਆ, ਇਸ ਤੋਂ ਉਹਨਾਂ ਦੀ ਬਹਿਸ ਹੋ ਗਈ ਔਰ ਉਸਨੇ ਇੱਕ ਗੰਡਾਸੀ ਉਸਦੇ ਪੇਟ 'ਤੇ ਵਾਰ ਕੀਤਾ ਔਰ ਇੱਕ ਉਹਦੇ ਗੁੱਟ 'ਤੇ ਕੀਤਾ, ਜੋ ਕਿ ਹੁਣ ਜੇਰੇ ਇਲਾਜ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਵਿਖੇ ਦਾਖਲ ਹੈ। ਠੀਕ ਹੈ ਜੀ। ਇਹ ਸਕੂਲ ਦੀ ਅੱਜ ਸਟ੍ਰਾਈਕ ਕਰਨ ਦੀ ਵਜ੍ਹਾ ਇਹ ਇੱਕ ਤਾਂ ਰਸਤਾ ਜੋ ਕਿ ਬਹੁਤ ਹੀ ਸਮੇਂ ਤੋਂ ਖਰਾਬ ਹੈ, ਸਕੂਲ ਪ੍ਰਸ਼ਾਸਨ ਕੋਈ ਧਿਆਨ ਨਹੀਂ ਦੇ ਰਿਹਾ। ਅਸੀਂ ਰੋਜ਼ ਹਜ਼ਾਰਾਂ ਬੱਚੇ ਲੈ ਕੇ ਇੱਥੋਂ ਗੁਜ਼ਰਦੇ ਹਾਂ, ਇਹ ਮੁਹੱਲਾ ਨਿਵਾਸੀਆਂ ਨੂੰ ਵੀ ਪਰੇਸ਼ਾਨੀ ਔਰ ਬੱਚਿਆਂ ਨੂੰ ਵੀ ਪਰੇਸ਼ਾਨੀ ਆ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਸਕੂਲ ਦੇ ਖਿਲਾਫ ਬਣਦੀ ਕਾਰਵਾਈ ਕਰਕੇ, ਠੀਕ ਆ, ਕੀਤੀ ਜਾਵੇ ਅਤੇ ਉਸ ਜੋ ਕਿ ਬੰਦੇ ਨੇ ਸਾਡੇ ਬੰਦੇ ਦੇ ਗੰਡਾਸੀ ਮਾਰੀ ਹੈ, ਉਸ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ।
ਡਾਕਟਰ ਆਦਿਤ ਜੀ।
ਹਾਂਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਅੱਜ ਜਿਹੜਾ ਇਹ ਸਕੂਲ ਦੇ ਬੱਚਿਆਂ ਦੀ ਜਿਹੜੀ ਵੈਨ ਆ, ਉਹਨਾਂ ਨੇ ਸਟ੍ਰਾਈਕ ਕੀਤੀ ਹੋਈ ਹੈ ਔਰ ਤੁਸੀਂ ਪਰੇਸ਼ਾਨ ਹੋ ਰਹੇ ਹੋ ਪੇਰੈਂਟਸ?
ਸਰ, ਕੱਲ੍ਹ ਸਾਡੇ ਬੱਚੇ ਅੱਧਾ ਘੰਟਾ ਲੇਟ ਆਏ ਸੀਗੇ। ਅਸੀਂ ਕਲਾਸ ਟੀਚਰ ਨੂੰ ਕਾਲ ਕੀਤਾ, ਕਲਾਸ ਟੀਚਰ ਫੋਨ ਨਹੀਂ ਕਿਸੇ ਨੇ ਚੱਕਿਆ ਜੀ। ਵੈਨਾਂ ਵਾਲਿਆਂ ਤੋਂ ਪਤਾ ਲੱਗਿਆ ਵੀ ਰੋਡ ਦੀ ਹਾਲਤ ਬਹੁਤ ਜ਼ਿਆਦਾ ਖਸਤਾ ਹੈਗੀ ਹੈ, ਤਾਂ ਕਰਕੇ ਬੱਚੇ ਲੇਟ ਹੈ। ਬਟ ਪੈਨਿਕ ਸੀਗਾ ਥੋੜ੍ਹਾ ਜਿਹਾ, ਉਦੋਂ ਤੱਕ ਸੋਲਵ ਹੋ ਗਿਆ, ਹਾਫ ਐਨ ਆਰ the panic ਸੀਗਾ ਜੀ। ਹੁਣ ਅੱਜ ਸਵੇਰ ਸਟ੍ਰਾਈਕ ਸੀਗੀ ਵੈਨ ਦੀ, ਅਸੀਂ ਛੱਡਣ ਆਏ ਹਾਂ, ਕਾਰ ਨਾਲ ਨਹੀਂ ਆਏ, ਐਕਟਿਵਾ ਲੈ ਕੇ ਆਏ ਹਾਂ। ਐਕਟਿਵਾ ਵੀ ਚੱਲਣੀ ਮੁਸ਼ਕਿਲ ਹੈ ਜੀ। ਕੋਆਰਡੀਨੇਟਰ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਫੋਨ ਨਹੀਂ ਕੋਈ ਉਠਾ ਰਿਹਾ, ਪ੍ਰਿੰਸੀਪਲ ਸਰ ਫੋਨ ਨਹੀਂ ਉਠਾ ਰਹੇ ਹੈਗੇ ਆ। ਆਹ ਸਾਰਾ ਰਸਤਾ ਪੌਣੇ ਘੰਟੇ ਤੋਂ ਜਾਮ ਹੋਇਆ ਪਿਆ ਹੈਗਾ।
ਤੇ ਕੋਈ ਸੁਣਵਾਈ ਨਹੀਂ ਹੈ। ਇਹਦਾ ਕੁਝ ਹੱਲ ਕੀਤਾ ਜਾਵੇ, ਸਕੂਲ ਦੇ ਨੈਸੈਸਰੀ ਸਰਟੀਫਿਕੇਟਸ ਚੈੱਕ ਕੀਤੇ ਜਾਣ ਜੀ।
ਨਹੀਂ, ਇਹ ਜਿਹੜੇ ਸਕੂਲ ਹੈ, ਇਹ ਕਾਫੀ ਭਾਰੀ ਫੀਸਾਂ ਲੈਂਦੇ ਆ, ਕਿ ਇਹਨਾਂ ਦੀ ਜ਼ਿੰਮੇਵਾਰੀ ਨਹੀਂ ਰੋਡ ਸਹੀ ਕਰਾ ਕੇ?
ਸਰ, ਬਹੁਤ ਜ਼ਿੰਮੇਵਾਰੀ, ਇਹਨਾਂ ਨੇ ਸਾਰੀ ਜ਼ਿੰਮੇਵਾਰੀਆਂ ਤੋਂ ਹੱਥ ਚੱਕੇ ਹੋਏ ਨੇ ਸਰ। ਸਿਰਫ ਫੋਕੇ ਤੁਹਾਨੂੰ ਆਸ਼ਵਾਸਨ ਦੇ ਦਿੰਦੇ ਹੈਗੇ ਆ, ਕਰਦੇ ਕੁਝ ਵੀ ਨਹੀਂ ਜੀ। ਇਹ ਰੋਡ ਦਾ ਐਡਾ ਵੱਡਾ ਕੋਈ ਮਸਲਾ ਨਹੀਂ ਜਿੰਨਾ 4-5 ਸਾਲਾਂ ਤੋਂ ਵੱਡਾ ਮਸਲਾ ਬਣਿਆ ਹੋਇਆ ਹੈ। ਮੇਰੇ ਹਿਸਾਬ ਨਾਲ ਜੇ ਪੇਰੈਂਟਸ ਤੇ ਸਕੂਲ ਚਾਹਵੇ ਮਿਲ ਕੇ ਤਾਂ ਇਹ ਸਾਰਾ ਮਸਲਾ ਹੱਲ ਹੋ ਜੇ, ਬਟ ਸਕੂਲ ਇੱਕ ਬੈਕ ਫੁੱਟ ਤੇ ਚੱਲ ਰਿਹਾ ਹੈਗਾ। ਉਹ ਕਹਿੰਦਾ ਸਾਨੂੰ ਫ੍ਰੀ ਫੰਡ ਦੀ ਫੀਸ ਆਈ ਜਾ ਰਹੀ ਹੈ, ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ।
ਨਹੀਂ, ਬੱਚੇ ਹੁਣ ਵੈਨਾਂ 'ਚ ਬੈਠੇ ਆ, ਬੁਰੇ ਹਾਲ ਹੋਏ ਵੇ ਆ, ਗਰਮੀ ਇੰਨੀ ਜ਼ਿਆਦਾ ਹੈ। ਜੇ ਬੱਚੇ ਨੂੰ ਕਿਸੇ ਨੂੰ ਕੁਛ ਹੋ ਜਾਂਦਾ ਤਾਂ ਕੌਣ ਜ਼ਿੰਮੇਵਾਰ?
ਮੈਂ ਦੋ ਰਾਊਂਡ 3 ਦਿਨ ਚ ਲਗਾਏ ਆ ਜੀ, ਤੇ ਮੈਂ ਅੱਜ ਤੋਂ ਬਾਅਦ ਸੋਚ ਰਿਹਾ ਮੈਂ ਆਪਦਾ ਸਕੂਲ ਚੇਂਜ ਕਰਨਾ ਚਾਹੂੰਗਾ ਜੀ। ਬਸ, that's a final statement. ਮੈਂ ਇਸੇ ਸਕੂਲ ਦਾ ਐਲੂਮਨੀ ਰਿਹਾ ਹੈਗਾ ਜੀ। 15 ਸਾਲ ਇਸੇ ਸਕੂਲ 'ਚ ਕੱਢੇ ਆ, 12-15 ਸਾਲ, ਨਰਸਰੀ ਤੋਂ ਲੈ ਕੇ 10th ਤੱਕ ਜੀ। ਪਬਲਿਕ ਸੀਗਾ, ਹੁਣ ਗਲੋਬਲ ਆ ਗਿਆ, ਚਲੋ ਇਹਨਾਂ ਦੀ ਬ੍ਰਾਂਚ ਆ ਗਈ, ਬਟ ਇਹਨਾਂ ਦਾ ਮੋਰਲ ਡਾਊਨ ਹੋ ਚੁੱਕਿਆ ਜੀ ਸਾਰਾ। ਇਹਨਾਂ ਦੇ ਪ੍ਰਿੰਸੀਪਲਸ ਡਾਊਨ ਹੋ ਚੁੱਕੇ ਆ। ਇਹ ਇਹਨਾਂ ਨੇ ਕਮਰਸ਼ੀਅਲਾਈਜ਼ ਕਰਤਾ ਸਿਸਟਮ ਨੂੰ ਸਾਰਾ।